ਇਫੈਕਟਿਵ ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦਾ ਅੱਜ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਗਈ ਹੈ ਸਪਾਟਮਨ ਵੱਲੋਂ ਜਿਵੇਂ ਰੱਖਿਆਵੰਦਨ ਦਾ ਤਿਹਾੜਾ ਹੈ ਉਹਦੇ ਅ ਦੇਖੋ ਹੁਣ ਫੈਸਟਿਵ ਸੀਜ਼ਨ ਸ਼ੁਰੂ ਹੋ ਰਹੇ ਹਨ ਤੇ ਉਹਨੂੰ ਦੇਖਦੇ ਹੋਏ ਸਾਡੇ ਵੱਲੋਂ ਤੋਂ ਜਿਆਦਾ ਵਿਜੀਲੈਂਟ ਹੋ ਕੇ ਐਕਸ਼ਨਸ ਲੈਂਦੇ ਆਂ ਅ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਰਾਜਸਥਾਨ ਤੋਂ ਖੋਆ ਔਰ ਮਠਾਈਆਂ ਬੰਦ ਕੇ ਆਂਦੀਆਂ ਹਨ ਤੇ ਉਹਦੇ ਅੰਦਰ ਹੀ ਅਸੀਂ ਅੱਜ ਜ਼ੇਰੇ 5 ਵਜੇ ਦੀ ਟੀਮ ਇੱਥੇ ਸੀ ਔਰ ਬੱਸ ਨੂੰ ਰੋਕਿਆ ਗਿਆ ਆਈਸੀਸੀ ਦੇ ਉਦੇ ਵਿੱਚ ਸਾਨੂੰ ਅਰਾਊਂਡ 6 ਕੁਇੰਟਲ ਖੋਇਆ ਇਨਕਲੂਡਿੰਗ ਰਸਗੁੱਲੇ ਰਸਗੁੱਲਾ ਸੀਗੇ ਤੇ ਉਹਨਾਂ ਦੇ ਸੈਂਪਲ ਲਵਾਂਗੇ ਨਾਲ ਹੀ ਇਹਨਾਂ ਨੂੰ ਸੀਜ਼ ਵੀ ਕਰਾਂਗੇ ਜੇ ਫੇਲ ਹੁੰਦੇ ਆਂ ਜਾਂ ਪਾਸ ਹੁੰਦੇ ਆਂ ਉਹਦੇ ਬੇਸਿਸ ਤੇ ਹੀ ਨੈਕਸਟ ਐਕਸ਼ਨ ਹੋਏਗਾ। ਮੈਨੂੰ ਕਿਉਂ ਵੀ ਬਰਾਮਤ ਕੀਤਾ ਗਿਆ ਹੈ ਕਿ ਉਹਦੇ ਵੀ ਕਹਿੰਦੇ ਕੁਝ ਕਿਥੇ ਬਣੇ। ਕਿਉਂ ਤੇ ਇਹ ਕੋᱣਾ ਸੀ ਦੇਖਦੇ ਆਂ ਓਪਨ ਨਹੀਂ ਕਰਕੇ ਦੇਖਿਆ ਸਾਨੂੰ ਦੋ ਤਿੰਨ ਸੈਂ ਪਰ ਉਹਦੇ ਵਿੱਚ ਕੀ ਹੈਗਾ ਅਸੀਂ ਦੇਖਦੇ ਆਂ। ਤੇ ਲੱਗਦਾ ਹੈ ਕਿ ਵੀ ਇਹ ਸਾਰਾ ਖੂਆ ਹੈਗਾ ਜਿੰਨਾ ਵੀ ਇਹਦਾ ਕੋਈ ਨਹੀਂ ਇਹ ਤਾਂ ਖੂਆ ਹੀ ਹੈ ਪਰ ਪਾਸ ਹੋਏਗਾ ਕਿ ਫੇਲ ਹੋਏਗਾ ਇਹ ਸੈਂਪਲ। ਲੱਗਦਾ ਹੈ ਕਿ ਵੀ ਇੰਨੀ ਮਾਤਰਾ ਦੇ ਵਿੱਚ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਨੇ ਸ਼ਹਿਰ ਦੇ ਲੋਕਾਂ ਨੂੰ ਜਿਸ ਤਰ੍ਹਾਂ ਨਾਲ ਇੰਨੀ ਜਿਹੜਾ ਮਹਿੰਗੀਆਂ ਮਠਿਆਈਆਂ ਜੰਦਿਆਂ ਨੇ ਫਿਰ ਆਹ ਸਮਾਨ ਬਾਹਰੋਂ ਆ ਰਿਹਾ ਹੈਗਾ ਜਿਹੜਾ ਪੰਜਾਬ ਦੇ ਦੇਖੋ ਜੀ ਬਾਹਰੋਂ ਵੀ ਆ ਰਿਹਾ ਹੈਗਾ ਉਹਦੇ ਸਟੈਂਡਰਡਸ ਮੇਨਟੇਨ ਕਰਨੇ ਚਾਹੀਦੇ ਆ ਖਾਣੂ ਸੇਫ ਹੋਣਾ ਚਾਹੀਦਾ ਹੈਗਾ ਉਹਦੇ ਵਿੱਚ ਕੁਝ ਵੀ ਐਡਿਡ ਹਾਰਮਫੁਲ ਮਟੀਰੀਅਲ ਨਹੀਂ ਹੋਣਾ ਚਾਹੀਦਾ ਸਾਡੇ ਹੈਲਥ ਡਿਪਾਰਟਮੈਂਟ ਦਾ ਬੇਸਿਕ ਪਰਪਸੇ ਹੀ ਹੈ ਕਿ ਜੋ ਵੀ ਖਾਣੂ ਆਮ ਪਬਲਿਕ ਨੂੰ ਮਿਲਦਾ ਇਟ ਸ਼ੁਡ ਬੀ ਸੇਫ ਐਂਡ ਇਟ ਸ਼ੁਡ ਬੀ ਹਾਈਜਨਿਕਲ ਮੈਡਮ ਜਿੰਨੀ ਗਰਮੀ ਹੈਗੀ ਆ ਟੈਂਪਰੇਚਰ ਜਿੰਨਾ ਹੈਗਾ ਇਹ ਤਕਰੀਬਨ 16 ਤੋਂ 17 ਘੰਟੇ ਹੋ ਗਏ ਹੋਣੇ ਬੱਸ ਦੇ ਵਿੱਚ ਪੈ ਨੂੰ ਇਸ ਤਰ੍ਹਾਂ ਨਾਲੇ ਤਾਂ ਜਿਸ ਤਰ੍ਹਾਂ ਬੰਦ ਕੀਤਾ ਹੈ ਇਹ ਕੋਸਟ ਤਾਂ ਬਿਲਕੁ ਦੇ ਤੇ ਹੁਣ ਅਸੀਂ ਇਹਦੀ ਟੈਸਟ ਕਰਾਵਾਂਗੇ ਜਿਸ ਤਰ੍ਹਾਂ ਵੀ ਰਿਜ਼ਲਟ ਆਏ ਉਹਦੇ ਬੇਸਿਸ ਤੇ ਨੈਕਸਟ ਐਕਸ਼ਨ ਹੋਏਗਾ